ਉਹ ਲੈ ਕੇ ਜਾ ਰਹੇ ਸੀ ਲੋਕਾਂ ਨੂੰ ਕਹਿਣ ਨੂੰ ਕਿ ਅਸੀਂ ਤੁਹਾਡੇ ਕੰਮ ਕਰਾਂਗੇ। ਅਸੀਂ ਕਹਿੰਦੇ ਸੀ ਕਰ ਦਿੱਤੇ। ਜੇ ਸਾਡੇ ਕੀਤੇ ਤੇ ਵਿਸ਼ਵਾਸ ਹੈ ਫਿਰ ਤਾਂ ਸਾਡਾ ਹੱਕ ਬਣਦਾ, ਪਰ ਉਹਨਾਂ ਨੇ ਸਾਡੇ ਤੇ ਕੰਮ ਕੀਤੇ ਤੇ ਵਿਸ਼ਵਾਸ ਕੀਤਾ, ਕਿਉਂਕਿ ਮੇਰੀ ਨੇਚਰ ਇਹ ਸੀਗੀ ਕਿ ਮੈਂ ਜਦੋਂ ਵੀ ਡਿਵੈਲਪਮੈਂਟ ਕੀਤੀ ਹੈ 2.5 ਸਾਲ ਦੇ ਵਿੱਚ, ਲੋਕਾਂ ਨੂੰ ਪੁੱਛ ਕੇ, ਲੋਕਾਂ ਦੀ ਸਮਝਦਾਰੀ ਔਰ ਸੋਚ ਨਾਲ ਲੈ ਕੇ, ਲੋਕਾਂ ਵਿੱਚ ਬਿਠਾ ਕੇ, ਲੋਕਾਂ ਨੂੰ ਕਹਿ ਕੇ ਵੀ ਤੁਸੀਂ ਕੀ ਚਾਹੁੰਦੇ ਹੋ, ਉਸ ਹਿਸਾਬ ਦੀ ਡਿਵੈਲਪਮੈਂਟ ਕਰਾਈ ਹੈ। ਸਾਡਾ ਹੱਕ ਬਣਦਾ ਜਾ ਕੇ ਮੰਗਣਾ ਤੇ ਕਹਿਣਾ। ਸੋਚ ਉਹਨਾਂ ਦੀ ਹੈ ਕਿੱਥੇ ਵੋਟ ਪਾਣੀ ਹੈ, ਉਹ ਸੋਚ ਨਾਲ ਉਹਨਾਂ ਨੇ ਵੋਟ ਪਾ ਦਿੱਤੀ। ਐਕਚੁਅਲੀ ਲੋਕ ਅਵੇਅਰ ਹੋ ਗਏ, ਲੋਕ ਪਿਛਲੀਆਂ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ, ਥੱਕ ਚੁੱਕੇ ਸੀ। ਲੋਕਾਂ ਦੇ ਵਿੱਚ ਇਹ ਸੀ ਹੁੰਦਾ ਸੀ ਕਿ ਵੋਟ ਪਾ ਦਈਦੀ ਆ, ਮੁੜ ਕੇ ਆਉਂਦੇ ਨਹੀਂ, ਚਾਹੇ ਕੌਂਸਲਰ ਦੀ ਵੋਟ ਪਾਉਂਦੇ ਸੀ, ਚਾਹੇ MLA ਦੀ ਵੋਟ ਪਾਉਂਦੇ ਸੀ, ਚਾਹੇ MP ਦੀ ਵੋਟ ਪਾਉਂਦੇ ਸੀ। ਲੋਕਾਂ ਨੂੰ ਇੱਕੋ ਜਵਾਬ ਹੁੰਦਾ ਸੀ 4.5 ਸਾਲ ਬਾਅਦ। ਹੁਣ MLA ਵੇਲੇ ਵੀ ਲੋਕਾਂ ਕੋਲ ਰਸਤਾ ਸੀਗਾ, ਕਾਰਪੋਰੇਸ਼ਨ ਵਿੱਚ ਵੀ ਲੋਕਾਂ ਕੋਲ ਰਸਤਾ ਸੀਗਾ। ਇਹ ਲੋਕਾਂ ਦੇ ਜਿਹੜਾ ਰਿਜ਼ਲਟ ਦਿੱਤਾ ਉਹ ਲੋਕਾਂ ਦੇ ਰਿਜ਼ਲਟ ਤੁਹਾਨੂੰ ਸਾਫ਼ ਨਜ਼ਰ ਆ ਰਿਹਾ।
ਰਵਨੀਤ ਬਿੱਟੂ ਜਿਹੜੇ ਕੇਂਦਰੀ ਮੰਤਰੀ ਨੇ, ਉਹ ਪਰਿਵਾਰਵਾਦ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰਦੇ ਰਹੇ ਨੇ।
ਦੇਖੋ, ਬਿੱਟੂ ਦੀ ਤਾਂ ਗੱਲ ਕਰਨੀ ਚਾਹੀਦੀ ਪਰਿਵਾਰਵਾਦ ਦੀ, ਸ਼ੁਰੂ ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਪਰਿਵਾਰਵਾਦ ਹੀ ਚੱਲਿਆ।
ਪੰਜਾਬ ਦੀਆਂ ਨਗਰ ਨਿਗਮਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਇੱਕ ਵਾਰ ਫਿਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਲੁਧਿਆਣਾ ਨਗਰ ਨਿਗਮ ਦੇ ਵਿੱਚ 41 ਕੌਂਸਲਰ ਬਣਾ ਕੇ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਈ ਹੈ। ਪਰ ਇਸ ਯੋਗਦਾਨ ਦੇ ਵਿੱਚ ਟੀਮ ਬੱਗਾ ਦਾ ਵੱਡਾ ਰੋਲ ਰਿਹਾ ਵਾ। 16 ਦੇ ਵਿੱਚੋਂ 11 ਕੌਂਸਲਰ ਨਾਰਥ ਹਲਕੇ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਸਾਡੇ ਨਾਲ ਮੌਜੂਦ ਨੇ MLA Madan Lal Bagga. Bagga ਜੀ, ਸਵਾਗਤ ਹੈ ਪਹਿਲਾਂ ਤਾਂ।
Thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਬੱਗਾ ਜੀ, 41 ਉਮੀਦਵਾਰ ਜਿਹੜੇ ਨੇ Aam Aadmi Party Ludhiana ਵਿੱਚ 95 ਚੋਂ ਜਿਤਾਉਣ ਦੇ ਵਿੱਚ ਕਾਮਯਾਬ ਰਹੀ ਹੈ, ਜਿਸ ਦੇ ਵਿੱਚ ਵੱਡਾ ਰੋਲ ਜਿਹੜਾ ਵਾ ਟੀਮ ਬੱਗਾ ਦਾ ਨਾਰਥ ਹਲਕੇ ਤੋਂ 11 ਉਮੀਦਵਾਰਾਂ ਦਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਇਸ ਜੀਤ ਨੂੰ?
ਦੇਖੋ, ਮੇਰੇ ਖਿਆਲ ਮੈਂ ਤਾਂ ਤੁਹਾਨੂੰ ਇਹ ਕਹਿਣਾ ਚਾਹਾਂਗਾ, ਮੈਂ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਤੋਂ ਆਪਣੇ ਹਲਕੇ ਦੇ ਨਾਰਥ ਦੇ ਲੋਕਾਂ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਸੂਝਵਾਨੀ ਦੇ ਨਾਲ, ਬਹੁਤ ਸਮਝਦਾਰੀ ਦੇ ਨਾਲ ਜੋ ਉਹਨਾਂ ਨੇ ਕਿਹਾ ਉਹੀ ਕਰਕੇ ਦਿਖਾਇਆ। ਕਿਉਂਕਿ ਜਦੋਂ ਜਦੋਂ ਮੈਂ ਇਲੈਕਸ਼ਨ ਟਾਈਮ ਦੇ ਵਿੱਚ ਲੋਕਾਂ ਕੋਲ ਗਿਆ ਅਪੀਲ ਕਰਨ ਵਾਸਤੇ, ਔਰ ਖਾਸ ਤੌਰ ਤੇ ਲੋਕਾਂ ਦੇ ਇੱਕੋ ਹੀ ਗੱਲ ਹੁੰਦੀ ਸੀ, ਅਸੀਂ ਡਿਵੈਲਪਮੈਂਟ ਨੂੰ ਵੋਟ ਪਾਣੀ ਹੈ। ਉਹ 2.5 ਸਾਲ ਪਹਿਲਾਂ ਜੋ ਮੈਂ ਲੋਕਾਂ ਨੂੰ ਕਿਹਾ ਸੀ, ਉਹ ਮੈਂ ਇਹੀ ਗੱਲ ਕਹੀ ਸੀ, ਵਾਪਸੀ ਜਦੋਂ ਮੈਂ ਤੁਹਾਡੇ ਕੋਲ ਵੋਟ ਮੰਗਣ ਆਊਂਗਾ, ਮੈਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਮੰਗੂੰਗਾ। ਔਰ ਮੈਂ ਉਹ ਯਾਦ ਕਰਾਇਆ, ਪਰ ਲੋਕਾਂ ਨੇ ਉਸ ਤੇ ਬਹੁਤ ਵੱਡਾ ਪਿਆਰ ਆਸ਼ੀਰਵਾਦ ਦਿੱਤਾ। ਔਰ ਅੱਜ ਜਿਹੜੇ ਮੇਰੇ 16 ਦੇ ਵਿੱਚੋਂ 11 ਜਿੱਤੇ ਨੇ, ਔਰ ਤਕਰੀਬਨ 2-2.5 ਸਾਲ ਤੋਂ ਲਗਾਤਾਰ ਐਕਸਰਸਾਈਜ਼ ਦੇ ਵਿੱਚ ਸੀ। ਲੋਕ ਮੇਰੇ ਵੱਲੋਂ ਕੀਤੇ ਕੰਮ ਲੋਕਾਂ ਤੱਕ ਪਹੁੰਚਾਉਂਦੇ ਸੀ, ਲੋਕਾਂ ਦੀਆਂ ਜੋ ਮੁਸ਼ਕਲਾਂ ਡੇਲੀ ਦੀਆਂ ਹੁੰਦੀਆਂ ਸੀ ਮੇਰੇ ਤੱਕ ਲੈ ਕੇ ਆਉਂਦੇ ਸੀ, ਔਰ ਡਿਵੈਲਪਮੈਂਟ ਦੇ ਕੰਮ ਕਰਾਉਣ ਦੇ ਵਿੱਚ ਕੋਲ ਖੜ੍ਹ ਕੇ ਕਰਾਉਂਦੇ ਸੀ, ਕਿਉਂਕਿ ਉਹਨਾਂ ਦਾ ਰਾਬਤਾ ਲੋਕਾਂ ਦੇ ਵਿੱਚ 2 ਸਾਲ ਦਾ ਬਹੁਤ ਵਧੀਆ ਬਣਿਆ ਸੀ ਔਰ ਲੋਕਾਂ ਨੇ ਪਿਆਰ ਦਿੱਤਾ ਉਹਨਾਂ ਨੂੰ।
ਤਾਂ ਇੱਕ ਪਾਸੇ ਉਮੀਦਵਾਰ ਸੀ ਜਿਹੜੇ ਕੰਮ ਕਰਨ ਨੂੰ ਲੈ ਕੇ ਵਾਅਦੇ ਕਰ ਰਹੇ ਸੀਗੇ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀਗੇ ਜਿਹੜੇ ਕਹਿ ਰਹੇ ਸੀਗੇ ਕੀਤੇ ਕੰਮਾਂ ਨੂੰ ਲੈ ਕੇ ਅਗਰ ਲੋਕ ਸੰਤੁਸ਼ਟ ਹੈ ਤਾਂ ਵੋਟ ਪਾਈਓ।
ਦੇਖੋ, ਮੇਰੀ ਗੱਲ ਸੁਣੋ, ਉਹ ਲੈ ਕੇ ਜਾ ਰਹੇ ਸੀ ਲੋਕਾਂ ਨੂੰ ਕਹਿਣ ਨੂੰ ਕਿ ਅਸੀਂ ਤੁਹਾਡੇ ਕੰਮ ਕਰਾਂਗੇ। ਅਸੀਂ ਕਹਿੰਦੇ ਸੀ ਕਰ ਦਿੱਤੇ।
ਜੇ ਸਾਡੇ ਕੀਤੇ ਤੇ ਵਿਸ਼ਵਾਸ ਹੈ, ਫਿਰ ਤਾਂ ਸਾਡਾ ਹੱਕ ਬਣਦਾ, ਪਰ ਉਹਨਾਂ ਨੇ ਸਾਡੇ ਤੇ ਕੰਮ ਕੀਤੇ ਤੇ ਵਿਸ਼ਵਾਸ ਕੀਤਾ, ਕਿਉਂਕਿ ਮੇਰੀ ਨੇਚਰ ਇਹ ਸੀਗੀ ਕਿ ਮੈਂ ਜਦੋਂ ਵੀ ਡਿਵੈਲਪਮੈਂਟ ਕੀਤੀ ਹੈ 2.5 ਸਾਲ ਦੇ ਵਿੱਚ, ਲੋਕਾਂ ਨੂੰ ਪੁੱਛ ਕੇ, ਲੋਕਾਂ ਦੀ ਸਮਝਦਾਰੀ ਔਰ ਸੋਚ ਨਾਲ ਲੈ ਕੇ, ਲੋਕਾਂ ਵਿੱਚ ਬਿਠਾ ਕੇ, ਲੋਕਾਂ ਨੂੰ ਕਹਿ ਕੇ ਵੀ ਤੁਸੀਂ ਕੀ ਚਾਹੁੰਦੇ ਹੋ, ਉਸ ਹਿਸਾਬ ਦੀ ਡਿਵੈਲਪਮੈਂਟ ਕਰਾਈ ਹੈ।
ਤਾਂ 6 ਹਲਕਿਆਂ ਦੇ ਵਿੱਚੋਂ ਸਭ ਤੋਂ ਵਧੀਆ ਪਰਫਾਰਮੈਂਸ ਜਿਹੜੀ ਆ ਨਾਰਥ ਹਲਕੇ 'ਚ ਆਮ ਆਦਮੀ ਪਾਰਟੀ ਦੀ ਦੇਖਣ ਨੂੰ ਮਿਲੀ ਆ, ਇਸ ਦਾ ਸ਼੍ਰੇਅ ਕਿਸ ਨੂੰ ਦਿੰਦੇ ਹੋ?
ਦੇਖੋ, ਮੈਂ ਤਾਂ ਆਪਣੇ ਵੋਟਰਾਂ ਨੂੰ ਦਊਂਗਾ। ਮੇਰੇ ਵੋਟਰਾਂ ਨੇ ਕੰਮ ਕੀਤਾ, ਮੇਰੇ ਵੋਟਰਾਂ ਨੇ ਵੋਟਾਂ ਪਾਈਆਂ ਨੇ, ਕਿਉਂਕਿ ਸਾਡਾ ਹੱਕ ਬਣਦਾ ਜਾ ਕੇ ਮੰਗਣਾ ਤੇ ਕਹਿਣਾ। ਸੋਚ ਉਹਨਾਂ ਦੀ ਹੈ ਕਿੱਥੇ ਵੋਟ ਪਾਣੀ ਹੈ, ਉਹ ਸੋਚ ਨਾਲ ਉਹਨਾਂ ਨੂੰ ਵੋਟ ਪਾ ਦਿੱਤੀ। ਐਕਚੁਅਲੀ ਲੋਕ ਅਵੇਅਰ ਹੋ ਗਏ, ਲੋਕ ਪਿਛਲੀਆਂ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ, ਥੱਕ ਚੁੱਕੇ ਸੀ। ਲੋਕਾਂ ਦੇ ਵਿੱਚ ਇਹ ਸੀ ਹੁੰਦਾ ਸੀ ਕਿ ਵੋਟ ਪਾ ਦਈਦੀ ਆ, ਮੁੜ ਕੇ ਆਉਂਦੇ ਨਹੀਂ। ਚਾਹੇ ਕੌਂਸਲਰ ਦੀ ਵੋਟ ਪਾਉਂਦੇ ਸੀ, ਚਾਹੇ MLA ਦੀ ਵੋਟ ਪਾਉਂਦੇ ਸੀ, ਚਾਹੇ MP ਦੀ ਵੋਟ ਪਾਉਂਦੇ ਸੀ, ਲੋਕਾਂ ਨੂੰ ਇੱਕੋ ਜਵਾਬ ਹੁੰਦਾ ਸੀ 4.5 ਸਾਲ ਬਾਅਦ ਕਿ ਜਿਹੜੇ ਕਰ ਦਿੱਤੇ ਤਾਂ ਵੀ ਠੀਕ ਹੈ, ਜਿਹੜੇ ਨਹੀਂ ਹੋਏ ਅਗਲੀ ਵਾਰੀ ਮਾਫੀ ਮੰਗ ਕੇ ਫਿਰ ਵੋਟ ਮੰਗ ਲੈਂਦੇ ਸੀ। ਲੋਕਾਂ ਕੋਲ ਰਸਤਾ ਨਹੀਂ ਸੀਗਾ। ਹੁਣ MLA ਵੇਲੇ ਵੀ ਲੋਕਾਂ ਕੋਲ ਰਸਤਾ ਸੀਗਾ, ਕਾਰਪੋਰੇਸ਼ਨ ਵਿੱਚ ਵੀ ਲੋਕਾਂ ਕੋਲ ਰਸਤਾ ਸੀਗਾ। ਇਹ ਲੋਕਾਂ ਦੇ ਜਿਹੜਾ ਰਿਜ਼ਲਟ ਦਿੱਤਾ, ਉਹ ਲੋਕਾਂ ਦੇ ਰਿਜ਼ਲਟ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਕਿ ਲੋਕਾਂ ਨੇ ਸਿਰਫ ਤੇ ਸਿਰਫ ਸੋਚ ਰੱਖੀ ਹੈ ਕਿ ਅਸੀਂ ਡਿਵੈਲਪਮੈਂਟ ਵੋਟ ਪਾਣੀ ਹੈ।
ਤਾਂ ਡਿਵੈਲਪਮੈਂਟ ਨੂੰ ਲੈ ਕੇ ਵੋਟ ਲੋਕਾਂ ਨੇ ਪਾਈ ਹੈ, ਪਰ ਵਿਰੋਧੀ ਲਗਾਤਾਰ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਲਾਉਂਦੇ ਰਹੇ ਨੇ। ਰਵਨੀਤ ਬਿੱਟੂ ਜਿਹੜੇ ਕੇਂਦਰੀ ਮੰਤਰੀ ਨੇ, ਉਹ ਪਰਿਵਾਰਵਾਦ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰਦੇ ਰਹੇ ਨੇ। ਅੱਜ ਜਿਹੜੀ ਆ ਵੱਡੀ ਜਿੱਤ ਆਮ ਆਦਮੀ ਪਾਰਟੀ ਨੇ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਬਿੱਟੂ ਨੇ ਤਾਂ ਗੱਲ ਕਰਨੀ ਚਾਹੀਦੀ ਪਰਿਵਾਰਵਾਦ ਦੀ। ਸ਼ੁਰੂ ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਪਰਿਵਾਰਵਾਦ ਹੀ ਚੱਲਿਆ। ਸਰਦੀਆਂ ਸਾਡੇ ਮਰਹੂਮ ਸਰ ਬੇਅੰਤ ਸਿੰਘ ਜੀ, ਸਾਡੇ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਦੇਸ਼ ਵਾਸਤੇ, ਪੰਜਾਬ ਵਾਸਤੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ, ਪਰ ਉਹਨਾਂ ਤੋਂ ਬਾਅਦ ਇਹਨਾਂ ਨੇ ਪਰਿਵਾਰਵਾਦ ਹੀ ਚਲਾਇਆ। ਜਿਹੜਾ ਮਰਜ਼ੀ ਦੇਖ ਲਓ, ਇਹਨੇ ਪਰਿਵਾਰ ਦੇ ਘਰ ਦੇਖ ਲਓ, ਜਿੰਨੇ ਵੀ ਜੀ ਨੇ ਸਾਰੇ, ਹਰ ਬੰਦਾ MLA ਦੀ ਟਿਕਟ, ਚੇਅਰਮੈਨੀਆਂ, ਤਕਰੀਬਨ ਮੈਂ ਜ਼ਿਆਦਾ ਗਹਿਰਾਈ 'ਚ ਨਹੀਂ ਜਾਂਦਾ, ਉਹਨਾਂ ਨੇ ਬਹੁਤ ਕੁਝ ਉਹਨਾਂ ਦੀ ਸੋਚ ਤੋਂ ਬਾਹਰ ਹੈ ਜਿਹੜੀ ਉਹ ਸੋਚ ਕੀ ਗੱਲ ਕਰਦੇ ਆ। ਪਰ ਕਿਤੇ ਨਾ ਕਿਤੇ ਪਾਰਲੀਮੈਂਟ 'ਚ ਉਹ ਸੋਚ ਰੱਖੀ ਸੀ ਕਿ ਮੈਨੂੰ ਬਹੁਤ ਵੋਟ ਪੈ ਗਈ, ਉਹ ਰਾਮ ਭਗਵਾਨ ਦੇ ਨਾਂ ਦੀ ਵੋਟ ਪਈ ਸੀ। ਲੋਕਾਂ ਨੇ ਘਰ ਘਰ ਜਾ ਕੇ ਪ੍ਰਸ਼ਾਦ ਵੰਡੇ ਭਗਵਾਨ ਰਾਮ ਦੇ ਨਾਮ ਦੇ, ਉਸ ਚੀਜ਼ ਨੂੰ ਵੋਟ ਲਈ ਸੀ। ਪਰ ਹੁਣ ਦੇਖੋ ਨਾ, ਉਹੀ ਨਾਰਥ ਕੰਸਟੀਚੁਐਂਸੀ ਹੈ ਜਿਹੜੀ ਅੱਜ ਤੋਂ 6 ਮਹੀਨੇ ਪਹਿਲਾਂ ਪਾਰਲੀਮੈਂਟ ਸੀਗੀ, ਉਹੀ ਕੰਸਟੀਚੁਐਂਸੀ ਹੈ ਨਾ।
6 ਮਹੀਨੇ ਪਹਿਲਾਂ।
ਤੇ ਅੱਜ ਰਿਜ਼ਲਟ ਕਿੱਥੇ ਆ BJP ਦਾ? ਮੇਰੇ ਹਲਕੇ 2 ਸੀਟਾਂ ਮਿਲੀਆਂ ਸਾਰੀਆਂ। ਪਰ ਕਹਿਣ ਦਾ ਭਾਵ ਇਹ ਹੈ ਕਿ ਇਹ ਸੋਚ ਨਾ ਰੱਖੋ, ਸੋਚ ਡਿਵੈਲਪਮੈਂਟ ਹੁੰਦੀ ਹੈ, ਲੋਕ ਡਿਵੈਲਪਮੈਂਟ ਵੋਟ ਪਾਉਣਗੇ। ਲੋਕਾਂ ਨੇ ਜਿਹੜੀ ਪਹਿਲੇ ਵੋਟ ਪਾਈ ਸੀ ਤੁਹਾਨੂੰ ਪਾਰਲੀਮੈਂਟ ਵੇਲੇ, ਉਹ ਸਿਰਫ ਰਾਮ ਭਗਵਾਨ ਦੇ ਨਾਲ ਤੁਹਾਨੂੰ ਵੋਟ ਮਿਲੀ ਹੈ, ਤੁਹਾਨੂੰ ਵੋਟ ਨਹੀਂ ਮਿਲੀ। ਅਗਲਾ ਇਲੈਕਸ਼ਨ ਫਿਰ ਆ ਜਾਏਗਾ, ਦੇਖ ਲੈਣਾ।
ਤਾਂ ਲਾਸਟ ਸਵਾਲ ਆ ਮੇਰਾ ਤੁਹਾਡੇ ਨਾਲ ਕਿ ਸਭ ਦੀ ਨਿਗਾਹ ਹੁਣ ਲੁਧਿਆਣਾ ਦੇ ਮੇਅਰ ਦੇ ਉੱਤੇ ਟਿਕੀ ਹੋਈ ਹੈ, ਤਾਂ ਟੀਮ ਬੱਗਾ ਨਾਰਥ ਦੇ ਵਿੱਚ ਵਧੀਆ ਪਰਫਾਰਮ ਕਰ ਚੁੱਕੀ ਹੈ, ਮੇਅਰ ਨੂੰ ਲੈ ਕੇ ਕੀ ਦਾਅਵੇਦਾਰੀ?
ਦੇਖੋ, ਦਾਅਵੇਦਾਰੀ ਪਾਰਟੀ ਨੇ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal ਸਾਹਿਬ, ਸਾਡੇ ਆਲ ਇੰਡੀਆ ਦੇ ਜਨਰਲ ਸੈਕਟਰੀ, ਸਾਡੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੰਦੀਪ ਪਾਠਕ ਜੀ, ਉਹ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ Bhagwant Mann ਜੀ, ਜਿਹੜੇ ਕੈਂਡੀਡੇਟ ਨੂੰ ਕਹਿਣਗੇ, ਇਸ ਤਾਂ ਮੈਂਬਰ ਤਾਂ ਨੈਚੁਰਲੀ ਉਹਨਾਂ ਦੇ ਆ, ਉਹਨਾਂ ਦੀ ਫੌਜ ਆ, ਫੌਜ ਬਣ ਕੇ ਚੱਲਾਂਗੇ।
ਤਾਂ ਪਰਫਾਰਮੈਂਸ ਨੂੰ ਲੈ ਕੇ ਦਾਅਵੇਦਾਰੀ ਜਤਾਓਗੇ, ਕਿਉਂਕਿ ਸਾਰਿਆਂ ਨਾਲੋਂ ਵੱਧ ਪਰਫਾਰਮੈਂਸ ਜਿਹੜੀ ਆ ਟੀਮ ਦੀ ਜਿਹੜੀ ਨਾਰਥ ਵਿੱਚ ਦੇਖਣ ਨੂੰ ਮਿਲੀ ਹੈ?
ਦੇਖੋ, ਪਾਰਟੀ ਨੇ ਦੇਖਣਾ, ਅਸੀਂ ਸਾਰਿਆਂ ਨੇ ਮਿਹਨਤ ਕੀਤੀ ਹੈ, ਹੁਣ ਬਾਕੀਆਂ ਨੇ ਵੀ ਮਿਹਨਤ ਕੀਤੀ ਹੈ। ਇਹ ਪਾਰਟੀ ਦਾ ਜੋ ਬਣਦਾ ਹੱਕ ਹੈ, ਉਹ ਦੇਣਾ ਤੇ ਬਿਲਕੁਲ ਮਿਲੂਗਾ, ਐਸੀ ਗੱਲ ਨਹੀਂ ਹੈ।
ਤਾਂ ਮੇਅਰ ਨੂੰ ਲੈ ਕੇ ਪਾਰਟੀ ਦੇ ਉੱਪਰ ਫੈਸਲਾ ਛੱਡਦੇ ਹੋਏ ਨਜ਼ਰ ਆ ਰਹੇ ਨੇ। ਅਮਨ ਬੱਗਾ ਨਾਲ ਨੇ, ਪਹਿਲੀ ਵਾਰ ਚੁਣਾਵ ਲੜੇ ਹੋ ਤੇ ਪਹਿਲੀ ਵਾਰ ਜਿੱਤ ਪ੍ਰਾਪਤ ਕੀਤੀ ਹੈ, ਕਿਸ ਨੂੰ?
ਸਭ ਤੋਂ ਪਹਿਲੇ ਮੈਂ ਤੁਹਾਡੇ ਚਰਚਾ ਚੈਨਲ ਦੀ ਸਾਰੀ ਮੈਨੇਜਮੈਂਟ ਦਾ ਧੰਨਵਾਦ ਕਰਦਾ। ਬਿਲਕੁਲ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ। ਸਭ ਤੋਂ ਪਹਿਲੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਔਰ ਬਹੁਤ ਜ਼ਿਆਦਾ ਧੰਨਵਾਦ ਕਰਦਾ ਮੇਰੇ ਵਾਰਡ ਨੰਬਰ 94 ਦੀ ਸਾਰੀ ਇਲਾਕਾ ਨਿਵਾਸੀਆਂ ਦਾ ਔਰ ਮੇਰੀ ਖਾਸ ਕਰਕੇ ਟੀਮ ਦਾ, ਕਿਉਂਕਿ ਜਿਨ੍ਹਾਂ ਨੇ ਪਿਛਲੇ 10 ਦਿਨਾਂ ਤੋਂ ਦਿਨ ਰਾਤ ਇੱਕ ਕਰਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੀ ਕੰਪੇਨ ਸੰਭਾਲੀ ਸੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਰਿਹਾ ਵਾ ਬੱਗਾ ਪਰਿਵਾਰ, ਤੇ ਅੱਜ ਜਦੋਂ ਜਿੱਤ ਹੋਈ ਹੈ, ਬੇਸ਼ੱਕ ਕਈ ਐਮਐਲਏ ਦੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਚੋਣਾਂ 'ਚ ਹਾਰ ਗਏ ਨੇ, ਤਾਂ ਇਸ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵਿਰੋਧੀਆਂ ਦੇ ਜਿਹੜੇ ਨਿਸ਼ਾਨੇ ਤੇ ਰਹੇ ਆ ਬੱਗਾ ਪਰਿਵਾਰ, ਉਹ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਤੁਹਾਡੀ ਗੱਲ ਵਾਜਬ ਹੈ ਕਿ ਜੇ ਆਪਣੇ ਵਾਰਡ ਦੀ ਅਗਰ ਗੱਲ ਕਰਾਂ ਮੈਂ, ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਸ਼੍ਰੇਅ ਜਨਤਾ ਦਾ ਜਾਂਦਾ। ਇਹ ਜਵਾਬ ਜਨਤਾ ਨੇ ਉਹਨਾਂ ਨੂੰ, ਵਿਰੋਧੀਆਂ ਨੂੰ ਦੇ ਦਿੱਤਾ। ਵਿਰੋਧੀਆਂ ਦਾ ਕੰਮ ਸੀ ਉਹਨਾਂ ਦਾ ਆਪਣਾ ਕਰਮ ਕਰਨਾ, ਸਾਡਾ ਕਰਮ ਸੀ ਅਸੀਂ ਡਿਵੈਲਪਮੈਂਟ ਨੂੰ ਅੱਗੇ ਖਿੱਚਦੇ ਰਹੇ। ਜੇ ਵਿਰੋਧੀ ਬੋਲਦੇ ਸੀ, ਅਸੀਂ ਡਬਲ ਹੋਰ ਸਪੀਡ ਨਾਲ ਕੰਮ ਕਰਦੇ ਸੀਗੇ, ਲੋਕਾਂ ਦੇ ਵਿੱਚ ਜਾਂਦੇ ਸੀਗੇ। ਲੋਕਾਂ ਦੇ ਕਹਿਣ ਦੇ ਮੁਤਾਬਕ ਅਸੀਂ ਜਿਹੜੀ 2.5 ਸਾਲ ਡਿਵੈਲਪਮੈਂਟ ਕੀਤੀ ਹੈ ਬੱਗਾ ਜੀ ਨੇ, ਉਹਦਾ ਹੀ ਸ਼੍ਰੇਅ ਜਿਹੜਾ ਮਿਲਿਆ ਸਾਡੇ ਹਲਕਾ ਉੱਤਰੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਕ ਤਰਫਾ ਜਿੱਤ ਹੋਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਰਡ ਵਾਸੀਆਂ ਦਾ।
ਜੀ, ਧੰਨਵਾਦ ਜੀ। ਬਿਲਕੁਲ ਇਹ ਸੀਗੇ ਅਮਨ ਬੱਗਾ ਤੇ MLA ਮਦਨ ਲਾਲ ਬੱਗਾ, ਜਿਹੜੇ ਵਿਰੋਧੀਆਂ ਨੂੰ ਜਿੱਥੇ ਠੋਕਵੇਂ ਜਵਾਬ ਦਿੱਤੇ ਜਾ ਰਹੇ ਨੇ, ਉੱਥੇ ਹੀ ਜਿਹੜਾ ਵਾ ਜਿੱਤ ਦਾ ਸ਼੍ਰੇਅ ਲੋਕਾਂ ਨੂੰ ਵੀ ਦਿੰਦੇ ਰਹੇ ਆ ਰਹੇ ਨੇ। ਕਹਿ ਰਹੇ ਨੇ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਲੋਕਾਂ ਦੇ ਵਿਚਕਾਰ ਪਹੁੰਚੇ ਸੀ ਤੇ ਲੋਕਾਂ ਨੇ ਡਿਵੈਲਪਮੈਂਟ ਦੇ ਮੁੱਦੇ ਤੇ ਜਿਹੜਾ ਵਾ ਮੋਹਰ ਲਾ ਕੇ ਉਹਨਾਂ ਦੇ ਉਮੀਦਵਾਰਾਂ ਨੂੰ ਜਿਤਾਇਆ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਲੁਧਿਆਣਾ ਵਿੱਚ ਮੇਅਰ ਕਿਸ ਹਲਕੇ ਤੋਂ ਬਣਦਾ ਵਾ, ਸਭ ਦੀ ਨਿਗਾਹ ਇਸ ਗੱਲ ਦੇ ਉੱਤੇ ਟਿਕੀ ਹੋਈ ਹੈ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।